ਹਾਂ ਹਾਂ ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ ਬਜ਼ੁਰਗੋ, ਠੀਕ ਠਾਕ ਹੋ?
ਹਾਂਜੀ, ਵਧੀਆ, ਠੀਕ ਹੈ।
ਰਾਜੀ ਖੁਸ਼ੀ ਹੈ?
ਹਾਂਜੀ, ਠੀਕ ਹੈ।
ਧੁੱਪ ਦਾ ਆਨੰਦ ਮਾਣ ਰਹੇ ਹੋ?
ਹਾਂਜੀ ਹਾਂਜੀ ਵਧੀਆ ਹਾਂਜੀ।
ਜੇ ਦੋ ਮਿੰਟ ਹੈਗੇ ਤੁਹਾਡੇ ਨਾਲ ਗੱਲ ਕਰ ਲਈਏ, ਤੁਹਾਡੇ ਦੋ ਮਿੰਟ ਲੈ ਸਕਦੇ ਜ਼ਿੰਦਗੀ ਦੇ ਕੀਮਤੀ ਸਮਾਂ?
ਕਰ ਕਰੋ ਜੀ, ਜ਼ਰੂਰ ਕਰ- ਕਰੋ ਜੀ, ਕਰੋ।
ਕੀ ਕੀ ਨਾਮ ਅੰਕਲ ਜੀ ਤੁਹਾਡਾ?
ਮੇਰਾ ਨਾਂ ਹੈ ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ।
ਹਾਂਜੀ ਹਾਂਜੀ।
ਗੁਲਜ਼ਾਰ ਸਿੰਘ ਜੀ, ਇੰਡੀਆ ਤੋਂ ਕਿੱਥੋਂ ਆ ਤੁਸੀਂ?
ਹਾਂਜੀ, ਮੇਰਾ ਜ਼ਿਲ੍ਹਾ ਦਾ ਮੇਰਾ ਮੋਗਾ, ਤਹਿਸੀਲ ਮੇਰੀ ਧਰਮਕੋਟ ਆ, ਪਿੰਡ ਮੇਰਾ ਕੜਿਆਲ ਹੈ।
ਅੱਛਾ ਜੀ। ਕੜਿਆਲ।
ਹਾਂਜੀ।
ਤੇ ਤੁਸੀਂ ਕੈਨੇਡਾ ਕਦੋਂ ਆਏ ਹੋ?
ਕੈਨੇਡਾ ਜੀ ਮੈਂ ਆਇਆ ਗਾ ਅਠਾਰਾਂ ਅਕਤੂਬਰ ਵੀਹ ਸੌ ਤੇਰਾਂ ਨੂੰ।
ਅੱਛਾ ਜੀ। ਅਠਾਰਾਂ ਅਕਤੂਬਰ ਵੀਹ ਸੌ ਤੇਰਾਂ ਤੇ ਪੱਚੀ ਚੱਲੀ ਜਾਂਦਾ, ਮਤਲਬ ਬਾਰਾਂ ਤੇਰਾਂ ਸਾਲ ਹੋ ਚੱਲੇ, ਬਾਰਾਂ ਕੁ ਸਾਲ।
ਹਾਂਜੀ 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 ਹਾਂਜੀ।
ਕਿਵੇਂ ਕਿੰਨੇ ਬਾਰਾਂ ਸਾਲਾਂ ਦੀ ਜ਼ਿੰਦਗੀ ਦਾ ਕੀ ਨਿਚੋੜ ਕੱਢਿਆ ਜੀ ਤੁਸੀਂ?
ਜ਼ਿੰਦਗੀ ਦਾ ਨਿਚੋੜ ਬਹੁਤ ਵਧੀਆ ਕੱਢਿਆ। ਉੱਥੇ ਵੀ ਖੇਤੀਬਾੜੀ ਕਰਦੇ ਸੀਗੇ ਤੇ ਨੇ ਉੱਥੇ ਸਾਵਾਂ ਪੱਲਾ ਚੱਲਦਾ ਰਿਹਾ।
ਅੱਛਾ ਜੀ।
ਰੋਟੀ ਸੋਹਣੀ ਮਹਾਰਾਜ ਉੱਥੇ ਦਿੰਦਾ ਸੀਗਾ, ਯਾਨੀ ਉੱਥੇ ਸਾਈਕਲ ਕੋਲ ਸੀਗਾ ਤੇ ਟਰੈਕਟਰ ਕੋਲ ਸੀਗਾ।
ਹਾਂਜੀ।
ਹਾਂਜੀ ਹਾਂਜੀ।
ਸਾਈਕਲ ਟਰੈਕਟਰ, ਠੀਕ ਹੈ ਜੀ।
ਤੇ ਗੱਡੀ ਗੁੱਡੀ ਹੈ ਨਹੀਂ ਸੀ ਕੋਈ, ਮੋਟਰਸਾਈਕਲ ਹੈ ਨਹੀਂ ਸਾਡੇ ਕੋਲੇ।
ਅੱਛਾ ਜੀ।
ਤੇ ਜੋ ਉਹਦੇ ਇੱਥੇ ਆਏ ਹੈਗੇ ਆ, ਸਾਨੂੰ ਗੁੱਡੀ ਪਹਿਲਾਂ ਆ ਗਈ ਸੀ, ਉਹਨੇ ਸੱਦ ਲਿਆ ਸੀ।
ਅੱਛਾ ਜੀ।
ਤੇ ਫਿਰ ਅਸੀਂ ਫੈਮਿਲੀ ਕਿਸੇ ਦੇ ਵਿੱਚ ਬੱਚਾ ਮੁੰਡਾ ਵੀ ਨਾਲ ਲਿਆ ਸੀ, ਠੀਕ ਨੀ।
ਓਕੇ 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 ਓਕੇ, ਠੀਕ ਹੈ।
ਫਿਰ ਆ ਕੇ ਮੈਨੂੰ ਘਰਦਿਆਂ ਨੇ ਮਤਲਬ ਸੁਪਰ ਸਟੋਰ ਦੇ ਵਿੱਚ ਕਲੀਨ ਅਪ ਤੌਰ ਤੇ ਲੱਗ ਗਏ ਤੇ ਜਾਣੀ ਸੋਹਣੇ ਪੈਸੇ ਬਣਨ ਲੱਗ ਗਏ, ਸੋਹਣੇ ਪੈਸੇ ਬਣਨ ਲੱਗ ਗਏ ਤੇ ਇਹਨਾਂ ਨਾਲ ਹੌਸਲਾ ਹੋ ਗਿਆ।
ਅੱਛਾ ਜੀ।
ਪਹਿਲਾਂ ਤਾਂ ਚੱਤਾ ਦਾਸ ਸੀਗਾ, ਚਲੋ ਹੌਸਲਾ ਹੋ ਗਿਆ, ਚੰਗੇ ਚਾਰ ਪੈਸੇ ਬਣ ਗਏ।
ਅੱਛਾ ਜੀ।
ਤੇ ਮੁੜ ਕੇ ਉਹ ਕੁਛ ਕੁੜੀ ਨੇ ਸਾਡੀ ਮਦਦ ਕੀਤੀ ਸਰਦੀਆਂ ਦੇ ਵਿੱਚ, ਕੁਛ ਉਹਨੂੰ ਵੀ ਮਦਦ ਕਰਤੀ ਤੇ ਕੁਛ ਅਸੀਂ ਪੈਸੇ ਬਚੇ ਜਿਹੜੇ ਮੁੰਡੇ ਦਾ ਵਿਆਹ ਕਰਨ ਉੱਠ ਗਏ।
ਹਾਂਜੀ। ਅੱਛਾ, ਪਰਿਵਾਰ ਚੰਗਾ ਸੋਹਣਾ, ਸਾਰਾ ਪਰਿਵਾਰ ਕੈਨੇਡਾ ਇਕੱਠੇ ਰਹਿੰਦੇ ਹੋ?
ਠੀਕ ਹੈ ਜੀ।
ਚੱਲ ਇਹਦੇ ਨਾਲ ਦੀ ਤੇ ਕੋਈ ਰੀਸ ਨਹੀਂ ਹੈਗੀ।
ਹਾਂਜੀ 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 ਹਾਂਜੀ। ਜਦੋਂ ਵਿਆਹ ਕਰਿਆ ਜਾਂਦਾ ਸੀ ਤੇ ਮੁੜ ਕੇ ਆ ਕੇ ਤੇ ਫਿਰ ਮੈਨੂੰ ਅ, ਅਲਬਰਟਾ ਜਿਹੜੀ ਹੈਗੀ ਯੂਨੀਵਰਸਿਟੀ ਕਲੀਨ ਅਪ ਤੌਰ ਤੇ, ਅਸੀਂ ਉਹਨਾਂ ਕੋਲ ਗਏ ਤੇ ਉਹਨਾਂ ਨੇ ਮੈਨੂੰ ਉੱਥੇ ਕੰਮ ਦੇਤਾ।
ਹਾਂਜੀ ਹਾਂਜੀ। ਅੱਛਾ ਜੀ, ਕੰਮ ਕੰਮ ਦੀ ਭਾਲ 'ਚ ਗਏ ਸੀ ਉਹਨਾਂ ਕੋਲ ਕਿ ਵੈਸੇ ਗਏ ਸੀ?
ਕੰਮ ਦੀ ਕੰਮ ਦੀ ਮੈਨੂੰ ਸੁਨੇਹਾ ਮਿਲ ਗਿਆ ਹੈਗਾ। ਮੈਂ ਕਿਸੇ ਬੰਦੇ ਨੂੰ ਕਿਹਾ ਸੀ, ਉਹ ਕਹਿੰਦਾ ਵੀ ਆਇਆ ਅੱਜ ਮੌਕਾ, ਅੱਜ ਬੰਦਾ ਤੋਂ ਹਟ ਗਿਆ ਤੇ ਬੰਦੇ ਦੀ ਲੋੜ ਆ।
ਅੱਛਾ ਜੀ।
ਤੇ ਮੁੜ ਕੇ ਜਦੋਂ ਅਸੀਂ ਕ- ਕ- ਕੰਮ ਤੇ ਲੱਗ ਗਏ, ਸਵਾ ਦੋ ਮਹੀਨੇ, ਸਵਾ ਦੋ ਸਾਲ ਕੰਮ ਕੀਤਾ ਬਹੁਤ ਉੱਥੇ, ਸਵਾ ਦੋ ਸਾਲ ਬਹੁਤ ਸੋਹਣੇ ਪੈਸੇ ਬਣੇ, ਠੀਕ ਨੀ।
ਹੈਂ। ਹਾਂਜੀ। ਠੀਕ ਹੈ ਜੀ। ਹਾਂਜੀ।
ਉਹਦੇ ਨਾਲ ਮਤਲਬ ਵੀ ਉਹ ਮੇਰੀ ਘਰ ਵਾਲੀ ਨੇ ਵੀ ਕੰਮ ਕੀਤਾ ਤੇ ਅਸੀਂ ਵੀ, ਮੈਂ ਵੀ ਕੰਮ ਕੀਤਾ ਤੇ ਮੁੰਡੇ ਆਤੇ ਘਰ ਲੈ ਲਿਆ, ਠੀਕ ਹੈ ਨਾ।
ਅੱਛਾ ਸ਼ਾਬਾਸ਼ ਏ।
ਹੁਣ ਅਸੀਂ ਆਪਦੇ ਘਰੇ ਮੌਜ ਨਾਲ ਬੈਠੇ ਆ, ਮੁੰਡਾ ਵੀ ਵਿਆਹ ਲਿਆਂਦਾ ਤੇ ਸੋਹਣੀ ਫੈਮਿਲੀ ਸਾਡੀ ਵੱਸਦੀ ਹੈ।
ਘਰੇ ਮੌਜ।